ਟਰੈਕਟਰ ਦੀ ਕਾਢ ਉੱਨੀਵੀਂ ਸਦੀ ਦੇ ਅਖੀਰਲੇ ਦੌਰ ਵਿੱਚ ਹੋਈ ਸੀ। ਇਸ ਦਾ ਮੁੱਖ ਮਕਸਦ ਖੇਤੀਬਾੜੀ ਦਾ ਕੰਮ ਆਸਾਨੀ ਨਾਲ ਤੇ ਤੇਜ਼ੀ ਨਾਲ ਕਰਨਾ ਸੀ। ਟਰੈਕਟਰ ਨੇ ਪੰਜਾਬੀ ਕਿਸਾਨ ਦੀ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਅ ਲਿਆਂਦਾ। ਪਹਿਲਾਂ ਜਿੱਥੇ ਕਿਸਾਨ ਬਲਦਾਂ ਨਾਲ ਹਲ ਜੋਤਦੇ ਸਨ ਅਤੇ ਘੰਟਿਆਂ ਬੱਧੀ ਲੱਗ ਜਾਂਦੇ ਸਨ, ਉੱਥੇ ਟਰੈਕਟਰ ਨੇ ਉਹ ਕੰਮ ਮਿੰਟਾਂ ਵਿੱਚ ਕਰ ਦਿੱਤਾ। ਇਸ ਨਾਲ ਕਿਸਾਨਾਂ ਦੀ ਮਿਹਨਤ ਘਟੀ ਤੇ ਸਮਾਂ ਬਚਿਆ। ਟਰੈਕਟਰ ਨੇ ਨਾ ਸਿਰਫ ਖੇਤੀ ਦੀ ਰਫ਼ਤਾਰ ਵਧਾਈ, ਸਗੋਂ ਆਰਥਿਕ ਹਾਲਾਤ ਵੀ ਸੁਧਾਰੇ। ਹੁਣ ਕਿਸਾਨ ਖੇਤ ਜੋਤਣ, ਬੀਜ ਬੀਜਣ ਤੇ ਫਸਲ ਕੱਟਣ ਲਈ ਮਸ਼ੀਨੀ ਸਹਾਇਤਾ ਲੈਂਦੇ ਹਨ। ਇਸ ਨਾਲ ਉਹਨਾਂ ਦੀ ਉਤਪਾਦਕਤਾ ਵਧੀ ਹੈ ਤੇ ਖੇਤੀ ਹੋਰ ਲਾਭਕਾਰੀ ਬਣੀ ਹੈ। ਟਰੈਕਟਰ ਨੇ ਪੰਜਾਬੀ ਕਿਸਾਨ ਨੂੰ ਆਤਮ ਨਿਰਭਰ ਬਣਾਇਆ। ਜਿਸ ਦਾ ਕਿਸਾਨ ਪਹਿਲਾਂ ਹੀ ਦੂਜਿਆਂ ਤੇ ਨਿਰਭਰ ਸੀ, ਉਹ ਆਪਣੀ ਜ਼ਮੀਨ ਅਤੇ ਮਸ਼ੀਨ ਨਾਲ ਕੰਮ ਖੁਦ ਕਰ ਸਕਦਾ ਹੈ। ਅੱਜ ਟਰੈਕਟਰ ਸਿਰਫ ਖੇਤੀ ਦਾ ਸਾਧਨ ਨਹੀਂ, ਸਗੋਂ ਪੰਜਾਬੀ ਕਿਸਾਨ ਦੀ ਮਿਹਨਤ, ਸ਼ਾਨ ਤੇ ਤਾਕਤ ਦੀ ਪਹਿਚਾਣ ਬਣ ਚੁੱਕਿਆ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ।